ਇਸ ਵੇਲੇ ਦੀ ਵੱਡੀ ਅਪਡੇਟ ਕਾਂਸਟੇਬਲ ਅਮਨਦੀਪ ਕੌਰ ਨੂੰ ਲੈ ਕੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਅੱਜ ਵਿਜੀਲੈਂਸ ਦੇ ਵੱਲੋਂ ਅਮਨਦੀਪ ਕੌਰ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ। ਜੀ ਹਾਂ, ਦੱਸ ਦਈਏ ਕਿ ਕਾਂਸਟੇਬਲ ਅਮਨਦੀਪ ਕੌਰ ਦੀ ਅੱਜ ਗ੍ਰਿਫਤਾਰੀ ਹੋ ਗਈ ਹੈ ਤੇ ਇਸ ਦੇ ਨਾਲ ਹੁਣ ਇੱਕ ਹੋਰ ਅਪਡੇਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮਸ਼ਹੂਰ ਪੰਜਾਬੀ ਗਾਇਕ afsana khan ਦੇ ਨਾਲ ਇਸ ਕਾਂਸਟੇਬਲ ਦੇ ਤਾਰ ਜੁੜੇ ਹੋਏ ਸਨ। ਜਦੋਂ ਅੱਜ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੋਈ ਤਾਂ ਉਸ ਵੇਲੇ ਜੋ ਕਾਂਸਟੇਬਲ ਸੀਗੀ ਉਹ ਸਿੰਗਰ afsana khan ਦੇ ਘਰ ਦੇ ਵਿੱਚ ਮੌਜੂਦ ਪਾਈ ਗਈ ਤੇ ਉੱਥੇ ਹੀ ਵਿਜੀਲੈਂਸ ਦੇ ਵੱਲੋਂ ਰੇਡ ਮਾਰੀ ਗਈ ਤੇ ਬਾਅਦ ਦੇ ਵਿੱਚ ਅਮਨਦੀਪ ਕੌਰ ਨੂੰ ਬਠਿੰਡਾ ਵਿਜੀਲੈਂਸ ਦਫ਼ਤਰ ਦੇ ਵਿੱਚ ਲਿਆਂਦਾ ਗਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਅਮਨਦੀਪ ਕੌਰ ਨੂੰ ਜੋ ਕਿ ਹੈਰੋਇਨ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ, ਚਿੱਟੇ ਦੇ ਮਾਮਲੇ ਦੇ ਵਿੱਚ ਕਾਫੀ ਬੁਰੀ ਤਰੀਕੇ ਦੇ ਨਾਲ ਇਹ ਕਾਂਸਟੇਬਲ ਫੜੀ ਗਈ ਸੀਗੀ ਤੇ ਇਸ ਦੇ ਨਾਲ ਹੀ ਆਪਣੇ ਇੰਸਟਾਗ੍ਰਾਮ ਦੇ ਉੱਪਰ ਆਪਣੀ ਰੀਲਾਂ ਨੂੰ ਲੈ ਕੇ ਕਾਫੀ ਜ਼ਿਆਦਾ ਮਸ਼ਹੂਰ ਰਹਿੰਦੀ ਸੀਗੀ, ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਰਹਿੰਦੀ ਸੀਗੀ ਇਹ ਅਮਨਦੀਪ ਕੌਰ ਤੇ ਇਸ ਨੂੰ ਅੱਜ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਇਸ ਦੇ ਨਾਲ ਹੀ ਵੱਡੀ ਕਾਰਵਾਈ ਇਸ ਦੇ ਉੱਪਰ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਅਮਨਦੀਪ ਕੌਰ ਦੀ ਜਿੰਨੀ ਜਾਇਦਾਦ ਹੈ ਤੇ ਹੁਣ ਉਸ ਨੂੰ ਸੀਜ਼ ਕਰ ਲਿੱਤਾ ਜਾਵੇਗਾ। ਦੱਸ ਦਈਏ ਕਿ ਜੋ ਅਮਨਦੀਪ ਕੌਰ ਹੈ ਕਾਂਸਟੇਬਲ ਦੀ ਨੌਕਰੀ ਕਰਦੀ ਸੀਗੀ ਅਤੇ ਚਿੱਟੇ ਨੂੰ ਸਮਗਲ ਕਰਦੇ ਹੋਏ ਫੜੀ ਗਈ ਸੀਗੀ। Thar ਗਰਲ ਦੇ ਨਾਮ ਤੋਂ ਮਸ਼ਹੂਰ ਅਮਨਦੀਪ ਕੌਰ ਅੱਜ ਮਸ਼ਹੂਰ ਪੰਜਾਬੀ ਗਾਇਕ afsana khan ਦੇ ਨਾਲ ਬੈਠੀ ਹੋਈ ਸੀਗੀ, ਉਸ ਦੇ ਘਰੋਂ ਇਸ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਤੇ ਬਾਅਦ ਦੇ ਵਿੱਚ ਅਮਨਦੀਪ ਕੌਰ ਤੋਂ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਕਿ afsana khan ਦੀ ਛੋਟੀ ਭੈਣ ਦੀ ਦੋਸਤ ਹੈ। ਜੀ ਹਾਂ, ਉਹਨਾਂ ਦੀ ਜੋ ਛੋਟੀ ਸਿਸਟਰ ਹੈ ਉਸ ਦੀ ਦੋਸਤ ਹੈ ਅਮਨਦੀਪ ਕੌਰ ਹੈ ਤੇ ਉੱਥੇ ਪਹੁੰਚੀ ਹੋਈ ਸੀਗੀ ਤੇ ਬਾਅਦ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਇਸ ਦੇ ਉੱਪਰ ਛਾਪੇਮਾਰੀ ਕਰਕੇ ਅੱਜ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਅਹਿਮ ਅਪਡੇਟ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਅਮਨਦੀਪ ਕੌਰ ਹੁਣ ਗ੍ਰਿਫਤਾਰ ਹੋ ਗਈ ਹੈ ਤੇ ਇਸ ਦੀ ਜੋ ਵੀ ਜਾਇਦਾਦ ਹੈ ਉਸ ਨੂੰ ਸੀਜ਼ ਕਰ ਲਿੱਤਾ ਜਾਵੇਗਾ। ਕਾਫੀ ਜੋ ਕਿ ਚਰਚਿਤ ਰਹਿੰਦੀ ਸੀਗੀ, ਇੰਸਟਾਗ੍ਰਾਮ ਦੇ ਉੱਪਰ ਰੀਲਾਂ ਅਪਲੋਡ ਕਰਦੀ ਸੀਗੀ ਤੇ ਹੁਣ ਬਾਅਦ ਦੇ ਵਿੱਚ ਹੈਰੋਇਨ ਮਾਮਲੇ ਦੇ ਵਿੱਚ ਇਸ ਨੂੰ ਫੜ ਲਿੱਤਾ ਗਿਆ ਸੀਗਾ, ਚਿੱਟਾ ਸਮਗਲ ਕਰਦੀ ਸੀਗੀ ਤੇ ਅੱਜ ਬਠਿੰਡਾ ਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ।